ਹਾਂਜੀ, ਕੀ ਹਾਲ ਚਾਲ ਐ ਸਾਰਿਆਂ ਦਾ? ਤੇ ਸਵਾਗਤ ਐ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਅਸੀਂ ਆਏ ਆਂ ਅਰਬਾਬ ਦੇ ਘਰ। ਤੁਹਾਨੂੰ ਅਰਬਾਬ ਦੇ ਘਰ ਅਸੀਂ ਲੈਣ ਆਏ ਸਮਾਨ ਸੀ ਕੁਝ। ਆਹ ਫਰਿੱਜ, ਏਸੀ ਊਸੀ ਸਾਰੇ ਲੋਡ ਕੀਤੇ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੇ ਆਂ। ਨਵਾਂ ਕੰਮ ਲਿਆ ਸੀ ਤੇ ਉਸ ਵਾਸਤੇ ਉਹਨੇ ਸਮਾਨ ਉਹਦੇ ਘਰ ਦੇ ਵਿੱਚ, ਮਤਲਬ ਦੋ ਬੰਦੇ ਰਹਿਣ ਵਾਸਤੇ, ਤੇ ਉਹਨੇ ਸਾਰਾ ਸਮਾਨ ਚੁਕਾਇਆ ਕਿ ਰਹੋ। ਨਾਲ ਉਹਨੇ ਦਿੱਤੀ اک ਦੇਖੋ ਫਰਿੱਜ ਅਰਬਾਬ ਨੇ, ਦੁਬਈ ਦੇ ਸ਼ੇਖ ਨੇ, ਤੇ ਨਾਲ ਆਹ ਏਸੀਆਂ ਦੇ ਦੋ ਕਵਰ ਆ। ਤੇ ਆਹ ਦੋ ਏਸੀ ਇਹਨਾਂ ਦਿੱਤੇ ਆ। ਥੋੜ੍ਹਾ ਸਫਾਈ ਸਫੂਈ ਕਰਾਂਗੇ ਇਹਦੀ ਚੰਗੀ ਤਰ੍ਹਾਂ ਤੇ ਫਿਰ ਧੋ ਧਾ ਕੇ ਇਹਨੂੰ ਲਾਵਾਂਗੇ। ਤੇ ਅਰਬਾਬ ਦੇ ਘਰ ਆਏ ਆ, ਬੜੀ ਸੋਹਣਾ ਇਹਨੇ ਘਰ ਬਣਾਇਆ। ਨਾਲ ਦੇਖੋ ਨਿੰਬੂਆਂ ਦੇ ਬੂਟੇ ਲਾਏ ਹੋਏ ਨੇ ਤੇ ਸਾਰਾ ਜਿੰਨਾ ਵੀ ਅਰਬਾਬ ਦਾ ਘਰ ਆ, ਇਹ ਸਾਰਾ ਅਰਬਾਬ ਦਾ ਘਰ ਆ। ਤੇ ਗੱਡੀ ਵਿੱਚ ਕੁਝ ਸਮਾਨ ਰੱਖ ਲਿਆ ਅਸੀਂ, ਥੋੜ੍ਹਾ ਬਹੁਤਾ ਪਾਣੀ ਵਾਲੀ ਬੋਤਲ, ਜਿੱਦਾਂ ਥੋੜ੍ਹੇ ਛੋਟੇ ਮੋਟੇ ਆ ਸ਼ੀਸ਼ੇ ਸ਼ੂਸ਼ੇ ਵੀ ਇਹਨੇ ਰੱਖੇ ਸੀ। ਕਹਿੰਦਾ ਜੋ ਤੁਹਾਨੂੰ ਸਰਦਾਰ ਚਾਹੀਦਾ ਲੈ ਜਾਓ। ਤੇ ਰੱਖ ਲਿਆ ਗੱਡੀ ਦੇ ਵਿੱਚ ਸਮਾਨ ਤੇ ਲੈ ਕੇ ਜਾਵਾਂਗੇ ਆਪਣੇ ਨਵੇਂ ਕੰਮ ਤੇ, ਜਿੱਥੇ ਅਸੀਂ ਸਾਰਾ ਇਹ ਯਾਨੀ ਕਿ ਸ਼ਿਫਟ ਕਰਨਾ ਵਾ। ਤੇ ਆਹ ਟੇਬਲ ਆ, ਦੁਬਾਰੇ ਲੈ ਕੇ ਜਾਵਾਂਗੇ। ਗੱਡੀ ਦਾ ਇੱਕ ਫੇਰਾ ਪਹਿਲਾਂ ਲਾਵਾਂਗੇ, ਇੱਕ ਫੇਰਾ ਬਾਅਦ ਚ ਲੱਗੂਗਾ। ਇੱਕ ਆਹ ਟੇਬਲ, ਇੱਕ ਇੱਧਰ ਆ, ਉਹ ਦੋ ਕੁਰਸੀਆਂ ਉਹ ਲੈ ਕੇ ਜਾਵਾਂਗੇ। ਤੇ ਕੁਛ ਅੰਦਰ ਸਮਾਨ ਹੈਗਾ ਉੱਥੇ, ਉਹ ਵੀ ਲੈ ਕੇ ਜਾਵਾਂਗੇ। ਤੇ ਐਦਾਂ ਦੇ ਹੁੰਦਾ ਐ ਸ਼ੇਖਾਂ ਦੇ ਘਰ ਦੁਬਈ ਦੇ ਵਿੱਚ। ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ ਇੱਕ ਘਰ ਦੇ ਵਿੱਚ ਕਿੰਨੀਆਂ ਕਿੰਨੀਆਂ ਗੱਡੀਆਂ। ਉਹ ਦੇਖੋ, ਦੋ ਗੱਡੀਆਂ ਉੱਧਰ ਲੱਗੀਆਂ, ਇੱਕ ਗੱਡੀ ਉਹ ਲੱਗੀ ਹੋਈ ਆ, ਨਾਲ ਅੰਬ ਦੇ ਬੂਟੇ ਆ। ਐਦਾਂ ਦੇ ਘਰ ਆ। ਤੇ ਬਾਹਰਲੀ ਸਾਈਡ ਤੇ ਵੀ ਇਹਨਾਂ ਨੇ ਕਿਸ ਤਰ੍ਹਾਂ ਬਣਾਇਆ ਹੁੰਦਾ ਘਰ ਦੇ, ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ। ਐਦਾਂ ਇਹਨਾਂ ਨੇ ਦੇਖੋ, ਇੱਧਰ ਵੀ ਖਜੂਰਾਂ ਦੇ ਬੂਟੇ ਲੱਗੇ ਹੋਏ ਨੇ। ਤੇ ਖਜੂਰਾਂ ਦੇਖੋ ਇਸ ਟਾਈਮ ਪੂਰੀਆਂ ਪੱਕੀਆਂ ਵਾ। ਗਰਮੀ ਆ ਨਾ ਸੀਜ਼ਨ, ਗਰਮੀ 'ਚ ਪੱਕਦੀਆਂ। ਤੇ ਐਦਾਂ ਇਹ ਨਾ ਲਾ ਦਿੰਦੇ ਆ ਜਾਲੀ ਜਿਹੀ, ਜਾਲੀ ਜਿਹੀ ਲਾ ਦਿੰਦੇ ਆ ਤੇ ਫਿਰ ਉਹਦੇ ਵਿੱਚ ਐਦਾਂ ਡਿੱਗਦੀ ਡੁੱਗਦੀ, ਪਤਾ ਨਹੀਂ ਕੀ ਚੱਕਰ ਆ ਜਾਂ ਤੇ ਐਦਾਂ ਦੇ ਵਿੱਚ ਲਾ ਕੇ ਇੱਥੋਂ ਤੋੜ ਲੈਂਦੇ ਆ, ਇੱਕ ਤੋੜ ਲੈਂਦੇ ਆ ਅਸੀਂ। ਹਾਂ, ਆ ਗਿਆ ਵਾ। ਤੇ ਆਹ ਦੇਖੋ, ਐਦਾਂ ਦੀਆਂ ਖਜੂਰਾਂ ਹੁੰਦੀਆਂ। ਉਹ ਵੇਖੋ ਕਿੰਨੀਆਂ ਤਾਂਹ ਲਾਈਆਂ ਉਹਨੇ ਟੰਗ ਕੇ। ਤੇ ਆ ਗਿਆ ਵਾ ਅਰਬਾਬ ਬਾਹਰ। ਕੁਝ ਹੋਰ, ਹਾਂ, ਕੀ ਆਖਣ ਡਿਆ? ਐਦਾਂ ਦਾ ਸਮਾਨ ਆ, ਫੁੱਲ ਸਾਰੇ ਲਾਏ ਹੋਏ ਨੇ। ਹਾਂਜੀ, ਚੱਲੇ ਆਂ ਜੀ ਹੁਣ ਨਾਲ ਅਰਬਾਬ ਡਰਾਈਵ ਕਰਨ। ਵੇਖੋ, ਅਸੀਂ ਅਰਬਾਬ ਨੂੰ ਡਰਾਈਵਿੰਗ ਤੇ ਰੱਖਿਆ। ਤੇ ਆਹ ਸਾਡੇ ਇੱਦਾਂ ਦੇ ਘਰ ਆ ਸਾਰੇ, ਸਾਰੇ ਅਰਬੀ ਲੋਕ ਨੇ ਦੁਬਈ। ਤੇ ਅਰਬਾਬ ਡਿਆ ਗੱਡੀ ਚਲਾਉਣ।
I know how to drive trailer.
Trailer, yeah, same trailer.
Driver.
ਬਹੁਤ ਵਧੀਆ ਘਰ ਆ। ਅਰਬਾਬ, very nice people. ਸਾਹਮਣੇ ਬੱਸ ਆ ਰਹੀ ਹੈ, ਪਬਲਿਕ ਬੱਸ।
ਬੰਦਾ ਸਾਡਾ ਬੂਹਾ ਖੋਲ੍ਹਣ ਡਿਆ ਤੇ ਅਸੀਂ ਕੈਮਰੇ 'ਚ ਦੇਖਣ ਡਏ ਆਂ। ਦੇਖੋ, ਬੂਹਾ ਖੋਲ੍ਹਦਾ ਪਿਆ ਵਾ। ਸੋਨੀ, ਤੈਨੂੰ ਕਰ ਲਿਆ ਕੈਮਰੇ 'ਚ, ਮੁੰਡੇ ਦਾ ਨਾਂ ਸੋਨੀ ਐ। ਚਲੋ ਰਬਾਬ, ਓਕੇ, ਗੋ ਬੈਕ। ਦੂਜਾ ਫੇਰਾ ਵੀ ਲਾਉਨੇ ਆਂ, ਤੁਹਾਨੂੰ ਵੀਡੀਓ 'ਚ ਸਾਨੂੰ ਦਿਖਾਉਨੇ ਆਂ। ਤੇ ਆ ਗਏ ਆਂ ਜੀ ਆਪਣੇ ਕੰਮ ਤੇ। ਤੇ ਦੇਖੋ, ਇੱਧਰ ਵੀ ਲੱਗੇ ਸੀ ਸਾਡੇ ਬੰਦੇ, ਬਣਾਉਣ ਡਏ ਨੇ ਆਹ ਕੁਛ ਰਸੋਈ ਦਾ। ਓਕੇ, ਤੇ ਇੱਧਰ ਵੀ ਬਣਾ ਰਹੇ ਅਸੀਂ ਕੁਛ ਕਿਚਨ ਕੁਚਨ ਰਸੋਈ। ਉਹ ਸਾਡਾ ਦੋਸਤ ਮਿੱਤਰ ਸੋਨੀ, ਸਾਡਾ ਰਬਾਬ।
Thanks, Rabab. Okay.
Okay, stop. ਤੇ ਗੱਡੀ ਚੰਗੀ ਰੱਖੀ ਆ ਰਬਾਬ ਨੇ। ਇਹ ਵੈਸੇ ਤੇ ਇਹਨਾਂ ਕੋਲ ਦੂਜੀਆਂ ਵੀ ਆ, ਰੇਂਜ ਰੋਵਰਾਂ ਵੀ ਆ, ਲੈਂਡ ਕਰੂਜ਼ਰਾਂ ਵੀ ਆ, ਬਟ ਇਹਨੇ ਪਿਕਅਪ ਦਾ ਸਾਰਾ ਸਮਾਨ ਜਿਹਾ ਰੱਖਣਾ ਸੀ। ਇਹਦੇ ਵਿੱਚ ਸਾਰਾ ਸਮਾਨ ਸ਼ਿਫਟ ਕੀਤਾ, ਇਹਨੂੰ ਇੱਥੇ ਕੈਬਨ ਆਂਹਦੇ ਆ। ਤੇ ਇਹਦੇ ਵਿੱਚ ਦੋ ਰੂਮ ਹੁੰਦੇ ਆ ਅਗਲੇ ਪਾਸੇ, ਤਹਾਨੂੰ ਦਿਖਾਵਾਂਗੇ ਦੂਸਰੀ ਵੀਡੀਓ ਵਿੱਚ, ਦੂਜੇ ਸਮਾਨ ਦੀ ਵਾੜੀ ਜਦੋਂ ਲਿਆਉਣੀ ਆ। ਹੁਣ ਫੇਰ ਚੱਲੇ ਇਹਦੇ ਘਰ। ਤੇ ਆਹ GMC ਦਾ ਝੋਟਾ ਰੱਖਿਆ, ਜਿਹੜੀ ਬਾਣੀ ਸਿੱਧੂ ਕਹਿੰਦੀ ਆ, ਤੇ ਗੁਲਾਬ ਸਿੱਧੂ ਨੇ ਵੀ ਖੜਿਆ ਵਾ ਇੱਥੋਂ GMC ਦਾ, ਪਰ ਉਹਦਾ ਕਲਰ ਜਿਹੜਾ ਸੀ ਵਾਈਟ ਸੀ। ਤੇ ਸੇਮ ਇਹਦੇ ਨਾਲ ਦੀ ਗੱਡੀ ਖੜੀ ਸੀ ਉਹਨੇ। ਤੇ ਉਹ ਰਬਾਬ ਡਿਆ ਏਸੀਆਂ ਲੱਦਣ। ਇਹ ਨਹੀਂ ਕਿ ਅਸੀਂ ਰਬਾਬ ਦੇ ਕੰਮ ਕਰਦੇ ਆਂ, ਇਹ ਵੀ ਸਾਡੇ ਲਈ ਕੰਮ ਕਰਦੇ ਨੇ। ਇਹ ਪੈਟਰੋਲ ਪੰਪ ਤੇ ਰਬਾਬ ਕਹਿੰਦਾ ਤੇਲ ਪਾ ਲਈਏ, ਪੈਟਰੋਲ। ਤੇ ਪੈਟਰੋਲ ਪੰਪ, ਇੱਦਾਂ ਦੇ ਪੈਟਰੋਲ ਪੰਪ ਆ ਦੁਬਈ ਦੇ। ਠੀਕ ਆ, ਹੁਣ ਇਸ ਤਰ੍ਹਾਂ ਦੇ ਪੈਟਰੋਲ ਪੰਪ ਆ ਦੁਬਈ ਦੇ ਵਿੱਚ। ਸਾਡੇ ਤੇ ਇੱਕ ਦੋ ਹੁੰਦੇ ਆ ਨਾ, ਦੇਖੋ ਪਹਿਲਾਂ ਇੱਕ, ਦੋ, ਸਭ ਤੋਂ 2, 4, 6, 2, 8, 2, 10, ਉੱਧਰ ਤੱਕ ਸਾਰੇ ਪੈਟਰੋਲ ਪੰਪ ਹੀ ਆ, ਸਾਰਿਆਂ 'ਚ ਤੇਲ ਮਿਲਦਾ। Read music.
تحت فوق معلوم، تحت فوق معلوم.
ਮਾਲੂਮ, ਮਾਲੂਮ, ਵਨ ਸੈਕਿੰਡ। ਤੇ ਲਓ ਜੀ, ਅਸੀਂ ਕਰ ਲਿਆ ਆਪਣੇ ਰੂਮ ਦੇ ਵਿੱਚ ਸਮਾਨ ਪੂਰਾ ਸ਼ਿਫਟ। ਇਹ ਲਾ ਲਿਆ ਬੈੱਡ ਨਾਲ, ਚੁੱਕਦੇ ਆਂ ਖਲਾਰਾ ਖਲੂਰਾ ਲਾਗੋਂ ਸਾਰਾ। ਤੇ ਇਹ ਬੈੱਡ ਹੈਗਾ ਜੱਗੇ ਸਾਡੇ ਦਾ ਇੱਥੇ। ਤੇ ਨਾਲ ਜੱਗੇ ਫਰਿੱਜ ਕਿਹੜੇ ਰੂਮ ਲਾਈ? ਉੱਧਰ। ਉੱਧਰ, ਉਹ ਵੀ ਤੁਹਾਨੂੰ ਦਿਖਾਉਂਦੇ ਆਂ ਵੀਡੀਓ 'ਚ। ਤੇ ਇੱਦਾਂ ਦੇ ਇੱਥੇ ਅਸੀਂ ਪੰਜਾਬੀ ਉਹ ਰੱਖੇ ਹੁੰਦੇ ਆ ਦੁਬਈ ਦੇ ਵਿੱਚ, ਕੈਰਵਾਨ ਇਹਨੂੰ ਕਹਿੰਦੇ ਆ। ਤੇ ਚਲੋ ਚਲੋ, ਵੀਡੀਓ ਵਿੱਚ ਤੁਹਾਨੂੰ ਦਿਖਾਉਂਦੇ ਹੋਰ। ਰੱਖ ਲਏ ਅਸੀਂ ਦੋ ਟੇਬਲ। ਮਾਫੀ। ਰੱਖ ਲਿਆ ਸਾਰਾ ਸਮਾਨ ਕੁਰਸੀਆਂ ਕਰਸੀਆਂ ਤੇ ਚੱਲੇ ਆਂ ਫੇਰ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਹਾਂ। ਤੇ ਆ ਗਏ ਆਂ ਜੀ, ਦੂਜਾ ਗੇੜਾ ਵੀ ਲਾ ਲਿਆ ਸਮਾਨ ਦਾ ਸਾਰਾ। ਆ ਗਏ ਆਂ ਹੁਣ ਤੇ ਤੁਹਾਨੂੰ ਦਿਖਾਉਣਾ ਅੰਦਰੋਂ ਗੱਡੀ ਦਾ ਵਿਊ। ਇੱਦਾਂ ਦੀ ਹੁੰਦੀ ਐ GMC। ਇਹ ਹੈਗੀ GMC ਦੀ ਕੰਡੀਸ਼ਨ ਅੰਦਰੋਂ। ਘੈਂਟ ਹੈ ਨਾ?
ਇਹ ਜਿਹੜੀ ਸਾਹਮਣੇ ਤੁਸੀਂ ਗੱਡੀ ਦੇਖਦੇ ਪਏ ਹੋ ਨਾ, ਕਾਫੀ ਦਿਨਾਂ ਤੋਂ ਇੱਥੇ ਲੱਗੀ ਪਈ ਆ। ਗੱਡੀ ਹੈਗੀ ਆ ਨਿਸ਼ਾਨ ਪੈਟਰੋਲ, ਤੇ ਬਹੁਤ ਦਿਨਾਂ ਤੋਂ ਗੱਡੀ ਜਿਹੜੀ ਇੱਥੇ ਲੱਗੀ ਪਈ ਆ, ਪਤਾ ਨਹੀਂ ਕੌਣ ਲਾ ਗਿਆ ਵਾ। ਤੇ ਦੇਖੋ ਉੱਤੇ ਕਿੰਨਾ ਘੱਟਾ ਆਇਆ, ਸਾਰਾ ਗੰਦੀ ਹੋਈ ਹੈ ਘੱਟੇ ਨਾਲ। ਤੇ ਬਹੁਤ ਚਿਰ ਤੋਂ ਐਡੀ ਤਗੜੀ ਗੱਡੀ ਦੇਖੋ ਬਾਹਰ ਧੁੱਪ ਦੇ ਬਾਹਰ ਹੀ ਲੱਗੀ ਪਈ ਆ। ਇਹ ਘਰ ਵਾਲਿਆਂ ਦੀ ਵੀ ਨਹੀਂ ਹੈਗੀ, ਨਹੀਂ ਘਰ ਵਾਲਿਆਂ ਦੀ ਹੁੰਦੀ ਤੇ ਇਹਨਾਂ ਨੇ ਆਪਣੇ ਅੰਦਰ ਲਾ ਲੈਣੀ ਸੀ। ਤੇ ਇਦਾਂ ਹੀ ਬਾਹਰ ਧੁੱਪੇ ਲੱਗੀ ਹੈ, ਘੱਟੋ ਘੱਟ 1.5 ਮਹੀਨਾ ਹੋ ਚੱਲਿਆ ਇਹਨੂੰ ਲੱਗੀ ਨੂੰ। ਤੇ ਟਾਇਰ ਵੀ ਇਹਦੇ ਉਦਾਂ ਹੀ ਜਿਹੜੀ ਹਵਾ ਹੁਵਾ ਨਿਕਲ ਗਈ ਹੈ, ਪਾਟ ਪੂਟ ਚੱਲੇ ਲੱਗਦੇ। ਚਲੋ ਚੱਲਦੇ ਆ ਰੂਮ ਦੇ ਅੰਦਰ, ਜਿੱਥੇ ਜਿੱਥੇ ਸਮਾਨ ਰੱਖਿਆ ਤੁਹਾਨੂੰ ਦਿਖਾਉਂਦੇ ਆ ਵੀਡੀਓ 'ਚ, ਆ ਜਾਓ। ਤੇ ਆਹ ਰੂਮ ਦੇ ਅੰਦਰ ਅਸੀਂ ਆ ਗਏ ਆ, ਬਸ ਥੋੜਾ ਸਫਾਈ ਕਰਨ ਵਾਲੀ ਆ, ਕਰਨਗੇ ਹੁਣ, ਥੋੜਾ ਬੁਰਸ਼ ਬਰਸ਼ ਮਾਰਨਗੇ। ਤੇ ਆਹ ਪਤਾ ਨਹੀਂ ਕੀ ਲਾਇਆ ਲਿਆ ਕੇ ਇਹਨਾਂ ਨੇ ਹੁਣੇ, ਹੈਂ, ਤਿਤਲੀ ਜਿਹੀ ਕਿੱਥੋਂ ਲੱਭ ਲਿਆਂਦੀ ਮੁੰਡਿਆਂ ਨੇ। ਤੇ ਉਹ ਸਾਹਮਣੇ ਉਹਨੂੰ ਵਿਛਾਉਣਗੇ, ਪਹਿਲਾਂ ਸਫਾਈ ਕਰਨਗੇ, ਚੰਗੀ ਤਰ੍ਹਾਂ ਕਲੀਨ ਕਰਨਗੇ। ਤੇ ਏਸੀ ਜਿਹੜਾ ਸੀ ਅਸੀਂ ਆਹ ਲਿਆ ਕੇ ਲਾਤਾ ਵਾ, ਏਸੀ ਤੇ ਡਿਆ ਪਿਆ ਵਰਕਿੰਗ ਕਰਨ। ਦੇਖੋ ਪੂਰੀ ਆਵਾਜ਼ ਤੁਸੀਂ ਤੁਹਾਨੂੰ, ਏਸੀ ਤੇ ਚੱਲਣ ਡਿਆ ਪੂਰੀ ਕੂਲਡ, ਪੂਰੀ ਏਸੀ ਤੇ ਪੂਰੀ ਕੂਲਿੰਗ ਡਿਆ ਕਰਨ। ਹੁਣ ਏਸੀ ਲਾਤਾ ਵਾ, ਇੱਕ ਆਹ ਲਾਈਟ ਲੱਗ ਗਈ ਆ ਸਾਹਮਣੇ, ਇੱਥੇ ਸ਼ੀਸ਼ਾ ਲਿਆ ਕੇ ਲਾਤਾ ਮੁੰਡਿਆਂ ਨੇ। ਸ਼ੀਸ਼ਾ ਥੋੜਾ ਗੰਦਾ ਜਿਹਾ ਹੋਇਆ ਵਾ, ਕਰਦੇ ਆ ਸਫਾਈ। ਆ ਦੇਖੋ ਘੱਟਾ ਘੁੱਟਾ ਲੱਗਾ, ਕਰਦੇ ਆ। ਤੇ ਇਹ ਜਿਹੜਾ ਨਾ ਇੱਕ ਇੱਧਰ ਰੂਮ ਆ ਤੇ ਇੱਕ ਨਾਲ ਹੀ ਦੂਜੇ ਪਾਸੇ ਵੀ ਰੂਮ ਆ। ਤੇ ਇਹਨੂੰ ਇੱਥੇ ਜਿਹੜਾ ਨਾ ਅਰਬਿਕ ਦੇ ਵਿੱਚ ਇੱਥੇ ਆ, ਇਹਨਾਂ ਦੀ ਭਾਸ਼ਾ ਦੇ ਵਿੱਚ ਕੈਬਨ ਕਹਿ ਦਿੰਦੇ ਆ, ਕੈਬਨ, ਯਾਨੀ ਕਿ ਕੈਬਨ ਕਹਿ ਦਿੰਦੇ। ਇੱਕ ਰੂਮ ਆਹ ਹੋ ਗਿਆ, ਇੱਕ ਰੂਮ ਉਹ ਹੋ ਗਿਆ। ਤੇ ਇੱਧਰ ਅਸੀਂ ਲਾਤੀ ਲਿਆ ਕੇ ਫਰਿੱਜ। ਫਰਿੱਜ ਤਾਂ ਅਜੇ ਵੈਸੇ ਕੁਛ ਨਹੀਂ ਆ, ਚਾਲੂ ਕਰਤੀ ਆ। ਰਬਾਬ ਕਹਿੰਦਾ ਸੀ ਕੋਈ ਅੱਧੇ ਘੰਟੇ ਬਾਅਦ ਚਾਲੂ ਕਰਿਓ, ਇਹਦੀ ਗੈਸ ਗੂਸ ਹਿੱਲੀ ਹੁੰਦੀ ਆ। ਤੇ ਇੱਥੇ ਇਹਦਾ ਸ਼ੌਕਟ ਲਾਤਾ ਫਰਿੱਜ ਨੂੰ। ਚਲੋ ਆਹ ਵੀ ਕੰਮ ਵਧੀਆ ਹੋ ਗਿਆ। ਤੇ ਇੱਕ ਲਾਈਟ ਉਹ ਲੱਗ ਗਈ ਆ ਤੇ ਇੱਕ ਲਾਈਟ ਆਹ ਵਾ। ਤੇ ਆਹ ਜਿਹੜਾ ਇਹ ਸੈਂਸਰ ਹੈ ਨਾ, ਇਹਦੇ ਵਿੱਚ ਜਦੋਂ ਵੀ ਮਤਲਬ ਥੋੜੀ ਜਿਹੀ ਜਾਂ ਧੂੰਆਂ ਜਾਂ ਕਿਤੇ ਅੱਗ ਲੱਗਣ ਦੀ, ਚਲੋ ਨਾ ਲੱਗੇ, ਜਾਂ ਕੋਈ ਵੀ ਸੰਭਾਵਨਾ ਬਣੇਗੀ ਨਾ, ਤੇ ਇਹਨੇ ਜਿਹੜਾ ਅਲਾਰਮ ਕਰ ਦੇਣਾ ਵਾ। ਤੇ ਬਾਹਰਲੇ ਪਾਸੇ ਦੇ ਇਹਦਾ ਜਿਹੜਾ ਨਾ ਸਪੀਕਰ ਹੈ ਅਲਾਰਮ ਵਾਲਾ, ਉਹ ਇੱਥੇ ਲੱਗੇਗਾ ਸਾਰੇ, ਯਾਨੀ ਕਿ ਪਤਾ ਲੱਗ ਜੂਗਾ। ਜੇ ਕੋਈ ਸੁੱਤਾ ਹੋਊਗਾ, ਉਹਨੂੰ ਜਾਗ ਆ ਜੂਗੀ, ਬੰਦਾ ਚੁਕੰਨਾ ਹੋ ਜੂਗਾ।